ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ
ਇਹ ਫੋਟੋ ਖਿੱਚ ਲਈ। ਇੱਕ ਮਿੰਟ ਦੇਖੀ ਭਾਜੀ।
ਸ਼੍ਰੀ ਨਰਿੰਦਰ ਭਾਈ ਮੋਦੀ ਜੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਸ਼੍ਰੀ ਜੇਪੀ ਨੱਡਾ ਜੀ ਸ਼੍ਰੀ ਜੇਪੀ ਨੱਡਾ ਜੀ ਪਾਰਟੀ
ਜਿੰਦਾਬਾਦ, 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 ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਖੁਸ਼ੀ ਦੀ ਗੱਲ ਹੈ ਕਿ ਨਵਾਂ ਸ਼ਹਿਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਤੇ ਉਹਦੇ ਵਿੱਚ ਅੱਜ ਸਾਡਾ ਸਾਥ ਦੇਣ ਲਈ ਅ, ਸਾਡੇ ਬੜੇ ਹੀ ਸਤਿਕਾਰਯੋਗ ਰਾਜਨ ਭੁੱਚਰ ਜੀ, ਲਾਡੀ ਜੀ, ਜਿਹੜੇ ਅਕਾਲੀ ਦਲ ਦੇ ਅੰਦਰ ਬਹੁਤ ਸਰਗਰਮੀ ਨਾਲ ਕੰਮ ਕਰਦੇ ਸੀਗੇ, ਬੜੇ ਬੜੇ ਪ੍ਰੋਗਰਾਮ ਕਰਵਾਏ ਇਹਨਾਂ ਨੇ, ਬੜੀ ਮਿਹਨਤ ਕੀਤੀ ਅਕਾਲੀ ਦਲ ਦੇ ਵਿੱਚ, ਪਰ ਅੱਜ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਕੇਂਦਰ ਸਰਕਾਰ ਵੱਲੋਂ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਵੀ ਦਿੰਦਾ ਤੇ ਉਮੀਦ ਕਰਦਾ ਹਾਂ ਕਿ ਇਹ ਆਉਣ ਵਾਲੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਇਹ ਮਿਹਨਤ ਦੇ ਨਾਲ ਅ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿਹੜੀ ਲੋਕ ਸਭਾ ਦੀ ਸੀਟ ਹੈ, ਉਹਨੂੰ ਜਿਤਾਉਣ ਵਿੱਚ ਆਪਣਾ ਵੱਡਾ ਯੋਗਦਾਨ ਪਾਉਣਗੇ ਤੇ ਸਾਡੇ ਪਰਿਵਾਰ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਹਰ ਤਰ੍ਹਾਂ ਦਾ ਮਿਲੂਗਾ। ਅ, ਇਹਨਾਂ ਦੇ ਨਾਲ ਹੀ ਅ, ਮੈਂ ਕਹਿ ਸਕਦਾ ਕਿ ਅਸੀਂ ਸੁਣਦੇ ਸੀ ਕਿ ਅ, ਜਿੱਦਾਂ ਕਹਿੰਦੇ ਨਾ ਜੀ ਪੰਜਾਬ ਦੀ ਆਵਾਜ਼, ਏਦਾਂ ਨਵਾਂ ਸ਼ਹਿਰ ਦੀ ਆਵਾਜ਼ ਅਸੀਂ ਕਿਹਾ ਜਾ ਸਕਦਾ ਹੈ। ਅਮਨ ਸੰਧੂ ਜੀ, ਇਹ ਅਕਾਲੀ ਦਲ ਦੇ ਅੰਦਰ ਬਹੁਤ ਇਹਨਾਂ ਨੇ ਮਿਹਨਤ ਕੀਤੀ, ਅ, ਬੜੇ ਅੱਛੇ ਬੁਲਾਰੇ ਹੈ, ਸਟੇਜਾਂ ਕੰਡਕਟ ਕੀਤੀਆਂ, ਚੰਗੀ ਸਪੀਚ ਦਿੰਦੇ ਹੈ, ਅਕਾਲੀ ਦਲ ਲਈ ਮਿਹਨਤ ਕਰਦੇ ਰਹੇ। ਪਰ ਇਹਨਾਂ ਨੇ ਵੀ ਅੱਜ ਇਹ ਦੇਖਦੇ ਹੋਏ ਕਿ ਦੇਸ਼ ਦਾ ਮਾਹੌਲ ਅ, ਜੋ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਚੱਲਿਆ ਹੋਇਆ ਹੈ, ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੇ ਲੋਕਾਂ ਲੋਕ ਭਲਾਈ ਦੇ ਕੰਮ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹਨਾਂ ਨੇ ਮਨ ਬਣਾਇਆ ਕਿ ਮੈਂ ਅ, ਇਸ ਜਿਹੜੀ ਇਹ ਜਿਹੜਾ ਇਲੈਕਸ਼ਨ ਆ ਰਿਹਾ ਹੈ, ਇਸ ਇਲੈਕਸ਼ਨ ਦੇ ਵਿੱਚ ਮੈਂ ਨਰਿੰਦਰ ਮੋਦੀ ਜੀ ਅ, ਨੂੰ ਅਸੀਂ ਮਜ਼ਬੂਤ ਕਰਨ ਲਈ, ਉਹਨਾਂ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਲਈ ਭਾਰਤੀ ਜਨਤਾ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਤੇ ਮੈਂ ਇਹਨਾਂ ਦਾ ਵੀ ਇੱਥੇ ਸਾਡੇ ਪਰਿਵਾਰ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਹਰ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਵੀ ਮਿਲੂਗਾ, ਹਰ ਤਰ੍ਹਾਂ ਦਾ ਮਾਣ ਸਤਿਕਾਰ ਇਹਨਾਂ ਨੂੰ ਪੂਰਾ ਮਿਲੂਗਾ, ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਚੱਲਾਂਗੇ। ਇਹਨਾਂ ਦੇ ਨਾਲ ਹੀ ਅਮਰਜੀਤ ਮੁਰਗਈ ਜੀ, ਇਹ ਵੀ ਸਾਡੇ ਸਾਥੀ ਹੈ, ਇਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਤੇ ਇਹਨਾਂ ਦੇ ਨਾਲ ਸਾਡੇ ਭਾਰਦਵਾਜ ਸਾਹਿਬ, ਕਰਨ ਭਾਰਦਵਾਜ ਜੀ, ਨਵਾਂ ਸ਼ਹਿਰ ਦੇ ਰਹਿਣ ਵਾਲੇ ਆ, ਪੁਰਾਣਾ ਪਿੰਡ ਢਾਹਾ ਇਹਨਾਂ ਦਾ। ਇਹ ਵੀ ਬੜੇ ਅੱਛੇ ਸਾਨੂੰ ਕਾਰਜਕਰਤਾ ਮਿਲੇ ਆ ਭਾਰਤੀ ਜਨਤਾ ਪਾਰਟੀ ਨੂੰ। ਇਹਨਾਂ ਨੇ ਵੀ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਮੈਂ ਸਮਝਦਾ ਅੱਜ ਅਸੀਂ ਸਾਰੇ ਹੀ ਜਿਹੜੇ ਇੱਥੇ ਇਹਨਾਂ ਦੇ ਰਾਜਨ ਭੁੱਚਰ ਜੀ ਦੇ ਅੱਜ ਅਸੀਂ ਘਰੇ ਪਹੁੰਚੇ ਹਾਂ ਇਹਨਾਂ ਨੂੰ ਆਪਣੇ ਨਾਲ ਸ਼ਾਮਲ ਕਰਾਉਣ ਲਈ, ਤੇ ਅੱਜ ਦਾ ਦਿਨ ਬਹੁਤ ਖੁਸ਼ੀ ਦਾ ਹੈ ਤੇ ਸਾਨੂੰ ਇਹ ਪੂਰੀ ਉਮੀਦ ਤੇ ਆਸ ਹੈ ਕਿ ਨਵਾਂ ਸ਼ਹਿਰ ਦੇ ਅੰਦਰ ਬੀਜੇਪੀ ਬਹੁਤ ਵੱਡੀ ਤਾਕਤ ਦੇ ਨਾਲ ਉੱਭਰੂਗੀ ਤੇ ਇੱਥੋਂ ਇਲੈਕਸ਼ਨ ਦੇ ਵਿੱਚ ਵੱਡਾ ਸਾਨੂੰ ਹੁੰਗਾਰਾ ਮਿਲੂਗਾ। ਅਸੀਂ ਜਿੱਤ ਵੱਲ ਤੁਰਦੇ ਜਾ ਰਹੇ ਹਾਂ। ਇਹੀ ਅੱਜ ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਇੱਕ ਬਹੁਤ ਸਾਨੂੰ ਬਲ ਮਿਲਿਆ।
ਲੱਕੀ ਜੀ, ਜਿੱਦਾਂ ਕਿ ਪਿਛ- ਪਿਛਲੇ ਤਰੀਕੇ ਜਲੰਧਰ ਦੇ ਵਿੱਚ ਵੀ ਕਈ ਜੁਆਇਨਿੰਗਾਂ ਹੋਈਆਂ ਜਿਹੜੀਆਂ ਬੀਜੇਪੀ ਸ਼ਾਮਲ ਹੋਏ, ਜਾਂ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਲੋਕ ਜਿਹੜੇ ਵੀ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੀਟਾਂ ਦੇ ਵਿੱਚ ਵੀ ਇਸ ਤਰੀਕੇ ਦਾ ਦੇਖਣ ਨੂੰ ਮਿਲੂਗਾ ਕਿ ਬੀਜੇਪੀ ਜਿਹੜੀ ਪੰਜਾਬ ਚੋਂ ਵੀ ਕਾਫੀ ਸੀਟਾਂ ਕੱਢੂਗੀ?
ਦੇਖੋ, ਅੱਜ ਅਗਰ ਅਸੀਂ ਦੇਖਿਆ ਜਾਵੇ ਪੰਜਾਬ ਦੇ ਅੰਦਰ ਸਭ ਤੋਂ ਵੱਧ ਲੋਕ ਸਭਾ ਦੀਆਂ ਸੀਟਾਂ ਭਾਰਤੀ ਜਨਤਾ ਪਾਰਟੀ ਕੋਲ ਹੈ। ਉਹਦਾ ਕਾਰਨ ਹੈ ਕਿ ਦੋ ਸੀਟਾਂ ਤਾਂ ਆਲਰੇਡੀ ਗੁਰਦਾਸਪੁਰ ਤੇ ਹੁਸ਼ਿਆਰਪੁਰ ਸਾਡੇ ਕੋਲ ਸੀਗੀਆਂ, ਤੀਸਰੇ ਰਿੰਕੂ ਜੀ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਆ ਗਏ ਆ, ਚੌਥੇ ਰਵਨੀਤ ਬਿੱਟੂ ਜੀ ਆ ਗਏ ਆ, ਪੰਜਵੇਂ ਪ੍ਰਨੀਤ ਕੌਰ ਜੀ ਆ ਗਏ। ਤੇਰਾਂ ਚੋਂ ਪੰਜ ਸੀਟਾਂ ਤਾਂ ਸਾਡੇ ਕੋਲ ਆਲਰੇਡੀ ਹੈਗੀਆਂ। ਤੇ ਜਿਹੜਾ ਮਾਹੌਲ ਚੱਲ ਰਿਹਾ ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ, ਅਸੀਂ ਇਹ ਉਮੀਦ ਕਰ ਸਕਦੇ ਹਾਂ ਕਿ ਪੰਜਾਬ ਦੇ ਅੰਦਰ ਵੀ ਅਸੀਂ ਇੱਕ ਬੜੀ ਤਾਕਤ ਦੇ ਨਾਲ ਅੱਗੇ ਵਧਾਂਗੇ ਤੇ ਤੇਰਾਂ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ। ਇਹ ਆਸ ਉਮੀਦ ਨਾਲ ਅਸੀਂ ਤੁਰੇ ਹਾਂ।
ਲੱਕੀ ਜੀ, ਜਿੱਦਾਂ ਕਿ ਜਿਹੜੇ ਅ, ਆਗੂ ਤਾਂ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਪਰ ਉਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਕਈ ਜਗ੍ਹਾ ਦੇ ਉੱਤੇ ਵਿਰੋਧ ਵੀ ਦੇਖਣ ਨੂੰ ਮਿਲਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਜਿਹੜੇ ਲੋਕ ਵਿਰੋਧ ਕਰਦੇ ਆ, ਉਹ ਮੈਂ ਸਮਝਦਾ ਕਿ ਉਹ ਜਾਂ ਤਾਂ ਕਿਸੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਗੁੰਮਰਾਹ ਕੀਤਾ ਹੋਇਆ, ਕਿਉਂਕਿ ਜਿਸ ਗੱਲ ਦਾ ਵਿਰੋਧ ਕਰ ਰਹੇ ਆ ਉਹ, ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਪੰਜਾਬ ਦੇ ਲੋਕਾਂ ਲਈ ਜੋ ਕੁਝ ਕੀਤਾ ਗਿਆ ਉਹਨੂੰ ਆਪਾਂ ਨਹੀਂ ਭੁੱਲ ਸਕਦੇ। ਦੇਖੋ, ਸਭ ਤੋਂ ਬੜੀ ਗੱਲ ਇਹ ਸੀ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਹੋਰ ਕੋਈ ਨਹੀਂ ਖੋਲ ਸਕਿਆ ਅੱਜ ਤੱਕ, ਬੜੀਆਂ ਸਰਕਾਰਾਂ ਆਈਆਂ। ਇਹ ਪ੍ਰਧਾਨ ਮੰਤਰੀ ਜੀ ਦੀ ਇਹ ਸੋਚ ਸੀਗੀ, ਇਹ ਪੰਜਾਬ ਦੇ ਲੋਕਾਂ ਨੂੰ ਸੁਗਾਤ ਦਿੱਤੀ ਗਈ ਹੈ। ਅਗਰ ਅੱਜ ਦੇਸ਼ ਦੇ ਮੈਂ ਸਮਝਦਾ ਲਾਲ ਕਿਲੇ ਦੇ ਉੱਤੇ ਅਗਰ ਸਾਡੇ ਗੁਰੂਆਂ ਦੇ ਸਮਾਗਮ ਹੋ ਰਹੇ ਆ, ਇਹ ਪੂਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਹੋਏ ਕੀਤਾ। ਅਗਰ ਬਾਲ ਦਿਵਸ ਮਨਾਇਆ ਗਿਆ ਤੇ ਉਹ ਸਾਡੇ ਉਹ ਸਾਰੀ ਦੁਨੀਆ ਦੇ ਵਿੱਚ ਮੈਂ ਸਮਝਦਾ ਉਹ ਇੱਕ ਮੈਸੇਜ ਗਿਆ, ਤੇ ਸਾਡੇ ਸ਼ਹੀਦਾਂ ਦਾ, ਸਾਡੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਅਗਰ ਰੋਸ਼ਨ ਅੱਜ ਹੋ ਰਿਹਾ, ਸਿਰਫ ਇਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਿਹੜੀ ਸੋਚ ਸੀਗੀ ਕਿ ਉਹਨਾਂ ਨੂੰ ਦੁਨੀਆ ਨੂੰ ਦੱਸਿਆ ਜਾਵੇ ਕਿ ਕਿਸ ਤਰ੍ਹਾਂ ਸਾਡੇ ਛੋਟੇ-ਛੋਟੇ ਜਿਹੜੇ ਸਾਹਿਬਜ਼ਾਦੇ ਆ, ਉਹਨਾਂ ਨੇ ਕਿਵੇਂ ਵੱਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ। ਰਹੀ ਗੱਲ ਜਿਹੜੀ ਕਿਸਾਨਾਂ ਦੀ, ਮੈਂ ਸਮਝਦਾ ਕਿ ਕਿਸਾਨਾਂ ਲਈ ਜੋ ਪੂਰੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਛੋਟੇ ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਰੁਪਇਆ ਕਿਸਾਨ ਨਿਧੀ ਸਮਾਨ ਨਿਧੀ ਦੇ ਤਹਿਤ ਛੇ ਹਜ਼ਾਰ ਰੁਪਇਆ ਕਿਸਾਨਾਂ ਦੀ ਜੇਬ ਦੇ ਵਿੱਚ ਜਾ ਰਿਹਾ। ਜਿਹੜਾ ਅੱਗੇ ਕਿਸਾਨਾਂ ਦੀ ਫਸਲ ਦਾ ਪੈਸਾ ਵਾਇਆ ਆੜ੍ਹਤੀਆਂ ਦੇ ਆ ਰਿਹਾ ਸੀ, ਉਹ ਸਿੱਧਾ ਕਿਸਾਨਾਂ ਦੇ ਅਕਾਊਂਟ ਵਿੱਚ ਜਾ ਰਿਹਾ। ਇਹਦੇ ਨਾਲ ਕਿਸਾਨ ਬਹੁਤ ਖੁਸ਼ ਹੈ। ਮੈਂ ਸਮਝਦਾ ਕਿ ਕਿਸਾਨਾਂ ਦੀ ਸਥਿਤੀ ਨੂੰ ਹੋਰ ਵਧੀਆ ਕਰਨ ਵਾਸਤੇ ਜਿਹੜੀਆਂ ਨੀਤੀਆਂ ਨਰਿੰਦਰ ਮੋਦੀ ਜੀ ਦੀਆਂ, ਉਸ ਤੋਂ ਉੱਤੇ ਕੋਈ ਨਾ ਸਰਕਾਰ ਕਰ ਸਕੀ ਹੈ, ਨਾ ਹੀ ਕੋਈ ਪ੍ਰਧਾਨ ਮੰਤਰੀ ਕਰ ਸਕਿਆ। ਤੇ ਇਸੇ ਕਰਕੇ ਅੱਜ ਪੰਜਾਬ ਦੇ ਲੋਕ ਵੀ ਭਾਰਤੀ ਜਨਤਾ ਪਾਰਟੀ ਵੱਲ ਝੁਕਾਅ ਕਰਨ ਲੱਗੇ ਆ। ਜਿਹੜੀ ਵਿਰੋਧ ਦੀ ਗੱਲ ਤੁਸੀਂ ਕੀਤੀ ਹੈ, ਉਹ ਵਿਰੋਧ ਹੋ ਸਕਦਾ ਕਿਸੇ ਜਗ੍ਹਾ ਕੋਈ ਛੋਟਾ ਮੋਟਾ ਹੋਵੇ, ਪਰ ਮੈਨੂੰ ਇੱਥੇ ਅੱਜ ਤੱਕ ਕੋਈ ਏਦਾਂ ਦਾ ਵਿਰੋਧ ਦਿਖ ਦਿਖ ਨਹੀਂ ਰਿਹਾ। ਹਾਂਜੀ ਸਰ।